ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ।
ਆਸ
ਤੇ ਇਹ ਨੇ ਮੇਰੇ ਹਸਬੰਡ ਤੇ ਇਹ ਨੇ ਡੈਡੀ। ਤੁਹਾਨੂੰ ਕਿਹਾ ਸੀਗਾ ਆਪਾਂ ਕੋਈ ਨਾ ਕੋਈ ਵਲੌਗ ਲੈ ਕੇ ਆਵਾਂਗੇ, ਤੇ ਹੁਣ ਆਪਾਂ ਫੈਮਿਲੀ ਵਲੌਗ ਬਣਾਉਣ ਲੱਗੇ ਆ। ਹੁਣ ਆਪਾਂ ਕਰਦੇ ਆਂ ਗੱਲਾਂ ਬਾਤਾਂ। ਤੁਸੀਂ ਸਾਨੂੰ ਕੱਲ ਦੱਸਿਓ ਪਸੰਦ ਆਈਆਂ ਕਿ ਨਹੀਂ ਆਈਆਂ। ਤੇ ਤੂੰ ਮੈਨੂੰ ਛੇੜੀ ਜਾਂਦਾ।
ਹਾਂ।
ਕੀ ਸਤਸੰਗ ਤੇ ਆਏ ਹੋ?
ਚਲੋ ਪਾਕਿਸਤਾਨ ਦੇ ਆਏ
ਇਹੋ ਪੁੱਛਣਾ ਤੈਨੂੰ ਮੈਂ। ਨਹੀਂ, ਤੈਨੂੰ ਨਹੀਂ ਪਤਾ ਵੀ ਬੰਦਾ ਥੱਕਿਆ ਟੁੱਟਿਆ ਹੁੰਦਾ, ਤੂੰ ਹੁੰਦੇ ਡਲ ਨਹੀਂ।
ਆਏ ਆ
ਆਡੀਅੰਸ ਜਿਹੜੀ ਹੈ ਨਾ, ਉਹ ਵੀਡੀਓ ਉਡੀਕਦੀ ਆ।
ਮੈਨੂੰ ਵੀ ਪਤਾ ਵਾ
ਵੀਡੀਓ ਦੇਖਦੇ
ਠੀਕ ਹੈ,
ਕਿ ਸਾਡੀ ਫੈਮਿਲੀ ਸਾਡੀ ਵੀਡੀਓ ਉਡੀਕਦੀ ਆ।
ਫੇਰ ਉਹ ਰੋਜ਼ ਹੀ ਕਹਿੰਦੇ ਕੋਈ ਨਾ ਕੋਈ ਵੀਡੀਓ ਲੈ ਕੇ ਆਓ, ਵੀਡੀਓ ਲੈ ਕੇ ਆਓ, ਡੈਡੀ ਜੀ ਨੂੰ ਵਿੱਚ ਲੈ ਕੇ ਆਓ, ਤੇ ਕੋਈ ਵੀਡੀਓ ਬਣਾ ਕੇ ਵਿਖਾਉਣੀ ਨਹੀਂ ਉਹਨਾਂ ਨੂੰ ਏਦਾਂ ਹੀ।
ਤੇ ਮੈਂ ਇਕੱਠਾ ਕਰਨ ਰੁਕਣ ਲੱਗਾ।
ਡੈਡੀ ਤੋਂ ਇਕੱਠਾ ਹੋ ਕੇ ਨੁਕਰੇ ਲੱਗਾ।
ਤੁਸੀਂ ਆਪਾਂ ਗੱਲ ਕਰ ਤੂੰ ਜਿਹੜੀ ਕਰਨਾ ਤੂੰ ਨਾ ਮੈਂ ਥੱਕਿਆ ਆ। ਕਦ ਥੱਕਿਆ ਤੂੰ? ਚਰਖਾ ਕੱਤਦਾ ਆ ਕਰਦਾ ਇੱਕ ਇੱਕ ਟਕੇ ਦੀਆਂ।
ਹੂੰ, ਅੱਛਾ, ਹੋਰ ਕੁਛ?
ਅੱਛਾ ਕੰਮ ਉਹ ਕੰਮ ਵੱਲ ਖਿਆਲ ਦਿਆ ਕਰ, ਕੰਮ ਵੱਲ ਧਿਆਨ ਦੇ, ਕੰਮ ਕਿੱਦਾਂ ਹੁੰਦਾ ਕਿੱਦਾਂ ਨਹੀਂ ਹੁੰਦਾ। ਇਹ ਨਹੀਂ ਨਿਰਾ ਆਣ ਕੇ ਹੱਸ ਲਿਆ ਹੈ, ਰੋਹ ਪਾ ਲਿਆ, ਕੀ ਕੀਤਾ ਉਹ ਕੀਤਾ ਹੈ, ਉਹ ਕੀ ਉਹ ਕਰਨਾ ਕੁਝ ਜਿਹੜਾ ਬੰਗਲਾ ਕਰਦਾ ਆ।
ਹੂੰ,
ਬਸ ਮੈਂ ਰੋਂਦੇ
ਤਾਂ ਮੈਂ ਇੱਥੇ ਮੈਨੂੰ
ਤਾਂ ਹੀ ਤੁਹਾਨੂੰ ਘਰ ਪਾਇਆ ਮੈਂ ਤੇ ਡੈਡੀ ਨੇ।
ਨਹੀਂ ਉਹ ਕਰਦਾ, ਉਹ ਗੱਲ ਕਰੀ ਕੀ ਕਹਿੰਦੇ ਨੇ ਸਿਆਣੇ ਖਾਤ ਪਾਇਆ ਸੱਚਾ। ਆਂਦਾ ਕੀ ਉਹਦਾ ਪੁੱਤ ਗਿਆ ਬਾਹਰ, ਆਂਦਾ ਡੈਡੀ ਡੈਡੀ ਡੈਡੀ। ਆਂਦਾ ਹਾਂ ਪੁੱਤ ਦੱਸ। ਆਂਦਾ ਡੈਡੀ ਇਹ ਮੈਂ ਬੜਾ ਹੀ ਥੱਕਿਆ ਆਇਆ, ਬੜਾ ਹੀ ਥੱਕਿਆ। ਆਂਦਾ ਕੀ? ਲੈ ਡੈਡੀ ਤੂੰ ਸਵੇਰ ਦਾ ਘਰ ਮੰਜਾ ਤੋੜਨ ਡਿਆ ਤੇ ਮੈਂ ਸਾਡੇ ਇੱਥੇ ਕੰਮ ਕਰਦਾ ਮਰ ਗਿਆ। ਆਂਦਾ ਪੁੱਤ ਜੇ ਤੂੰ ਕੰਮ ਅੱਜ ਹੀ ਗਿਆ, ਅੱਗੇ ਪਿਓ ਦੀਆਂ ਖਾਂਦਾ ਰਿਹਾ ਵਿਹਲੀਆਂ ਬੈਠਿਆਂ, ਤੇ ਕੱਲ ਨੂੰ ਜੇ ਪੁੱਤ ਨੂੰ ਖਵਾਉਣੀਆਂ, ਜੇ ਪਿਓ ਨੂੰ ਖਵਾਉਣੀਆਂ ਪਈਆਂ ਤੇ ਕਿੱਥੋਂ ਖਵਾਲੇਗਾ ਹੈਂ? ਤੇ ਮੁੜ ਕੇ ਵੇਖੇ ਜਿਹੜਾ ਚਾਰ ਫਿਰ ਕਹਿੰਦਾ ਧਰੇਕ ਵਾਲਾ ਵਿਹੜਾ ਹੁੰਦਾ ਨਾ ਖਾਲੀ, ਉਦਾਂ ਮੈਂ ਦੱਸਦਾ ਹਾਂ। ਆਂਦਾ ਡੈਡੀ ਘਰ ਕੀ ਕਰੀਏ ਧਰੇਕ।
ਤੇ ਤੂੰ ਕੀ ਖਾਧਾ ਪਹਿਲਾਂ ਦੱਸ, ਪਹਿਲਾਂ ਦੱਸ। ਸਾਡੇ ਘਰ ਧਰੇਗੀ ਨਹੀਂ, ਉਹ ਤੇ ਵੱਢ ਦਿੱਤੀ,
ਆਹੋ ਧਰੇਕ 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 ਲਾ ਲਾ ਨੇ, ਕੋਈ ਗੱਲ ਨੀ, ਧਰੇਕ ਲੱਗੂਗੀ ਵਾਢੇ ਤੇ ਧਰੇਕ ਧਰੇਕ ਆਹ ਇੱਕ ਛੇ ਮਹੀਨੇ ਤਿਆਰ ਹੋ ਜਾਂਦੀ ਆ।
ਉਹ ਤੇ ਵੱਢ ਦਿੱਤੀ।
ਤੂੰ ਕਹਿੰਦੇ ਫਿਰਦਾ ਧਰੇਕ ਨੂੰ ਰੋਜ਼ ਦਾ ਪਾਣੀ ਪਾਈਏ ਨਾ, ਧਰੇਕ ਨੂੰ ਰੋਜ਼ ਦਾ ਇੱਕ ਵਾਰ ਇੱਕ ਆਉਂਦਾ। ਹਾਂ ਤੇ ਤੈਨੂੰ ਤੂੰ ਅੰਬ ਦਾ ਬੂਟਾ, ਤੈਨੂੰ ਸਾਲ 'ਚ ਇੱਕ ਵਾਰ ਆਉਂਦਾ, ਫਿਰ ਬਾਰ-ਬਾਰ ਵਾਰ ਥੋੜਾ ਆਉਣੇ, ਸਾਲ 'ਚ ਇੱਕ ਵਾਰ ਆਉਂਦਾ ਆ।
ਅੱਛਾ, ਹੂੰ,
ਕਦੇ ਸੋਚਿਆ ਹੈਗਾ ਤੂੰ? ਹਾਂ ਤੇ ਫੇਰ ਉਹਨੇ ਕਿਹਾ ਜੋ ਤੇ
ਪਹਿਲਾਂ ਦੱਸ ਵੀ ਸਵੇਰ ਦਾ ਕੀ ਪਲਾਨ ਹੈ?
ਸਵੇਰ ਦਾ ਕੀ, ਸਵੇਰੇ ਆਪਾਂ ਪਾਉ ਆਪਣੇ ਕੰਮ ਤੇ ਜਾਣਾ, ਛੁੱਟੀ ਕਾਹਦੀ ਕਰਨੀ ਆ?
ਸਵੇਰੇ ਛੁੱਟੀ ਕਰ,
ਕੀ ਗੱਲ ਛੁੱਟੀ ਕਰਕੇ ਮੈਂ ਕਿਹਾ ਬੱਕਰੀਆਂ ਚਾਰਨੀਆਂ?
ਕੌਣ ਡੀਕਣ ਦਾ ਤੈਨੂੰ?
ਮੈਨੂੰ ਕਹਿੰਦੇ ਡਿੱਕਣਾ ਤੇ ਡਿੱਕਣ ਵਾਲੀ ਡਿੱਕਦੇ ਮੈਨੂੰ ਸਾਰਿਆਂ ਦੇ ਪਾਪਾ ਪਾਪਾ ਨੇ ਪਾਪਾ ਨੇ ਤੇ ਪਾਪੇ ਨੇ ਆਪਣੇ ਕੰਮ ਤੇ ਜਾਣਾ ਨੇ।
ਤੁਹਾਡੇ ਵਾਂਗ ਥੋੜੀ।
ਆਹ
ਆਹ ਮੇਰੀ ਤੇ ਬੇਇੱਜ਼ਤੀ ਕਰ।
ਹਾਂ, ਇੱਕ ਦਿਨ ਚਲ ਗਏ ਦਸ ਦਿਨ ਘਰ, ਇੱਕ ਦਿਨ ਚਲ ਗਏ ਦਸ ਦਿਨ ਘਰ।
ਉਹ ਦੱਸਿਆ ਤੂੰ ਵੇਖ। ਆਹ ਤੇ ਜੇ ਦੂਜੇ ਦਿਨ ਆਖਣਾ
ਚਲੋ ਠੀਕ ਹੈ, ਠੀਕ ਹੈ। ਆਹੋ, ਤੁਸੀਂ ਦੋਵੇਂ ਜਣੇ ਲੱਗੇ ਹੁਣ ਵਿੱਚ, ਮੈਂ ਜੋ ਆ ਗਿਆ ਨਾ, ਕੋਈ ਨੀ।
ਤੇ ਤੇ ਕੋਈ ਗੱਲ ਨਹੀਂ, ਤੇ ਕਰਨਾ ਨਹੀਂ ਦੂਜੇ ਤੇ ਉਦਾਂ ਕਹਿੰਦਾ, ਬੁੱਢਿਆ ਮੈਂ ਛੁੱਟੀ ਨਾ ਕਰ ਲਾਂ, ਮੈਂ ਥੱਕਿਆ।
ਹੂੰ।
ਆਓ ਆ ਜੇ ਇੱਕ ਬਹੁ ਕੰਮ ਕਰਨਾ ਹੀ ਪੈਣਾ।
ਚੱਲ ਸਵੇਰੇ ਪੈਸੇ ਦੇਂਗਾ ਕਿ ਨਹੀਂ?
ਪੈਸੇ ਤੋਂ ਮੈਂ ਚੱਲਿਆ ਬੈਂਕ 'ਚ ਮੋਹਰ ਲਵਾਉਣ ਤੇਰੇ ਵਾਸਤੇ, ਦੇਣਾ ਪੈਸੇ ਜਰਾ ਕਰ। ਆਹੋ, ਕੱਢਣ ਲੱਗਾ ਖਜ਼ਾਨਾ ਮੈਂ।
ਨਹੀਂ, ਸਵੇਰੇ ਮੈਂ ਸਹੁਰੇ ਜਾਣਾ, ਏਦਾਂ ਨਾ ਕਰਿਆ ਕਰ ਯਾਰ।
ਉਹ ਸਹੁਰੇ ਜਾਣਾ ਪਾਉ, ਮੈਂ ਸਵੇਰੇ ਬੈਂਕ 'ਚ ਜਾਣਾ, ਤੇਰੇ ਲਈ ਖਜ਼ਾਨਾ ਕਢਾਉਣਾ। ਸਹੁਰੇ ਜਾਣਾ ਤੇਰੇ ਇੱਥੇ, ਤੂੰ ਜਾਣਾ ਸਹੁਰੇ ਜਾ, ਤੇ ਮੈਂ ਤੇ ਡੱਕਿਆ ਆ। ਨਾ ਨਾ ਜਾਣਾ ਜਾਣਾ ਤੇ ਫਿਰ ਜਾ, ਮੈਨੂੰ ਕੋ ਰੋਕਦਾ?
ਨਹੀਂ, ਸੱਚੀ ਜਾਣਾ ਮੈਂ। ਮੇਰੀ ਮੇਰੀ ਪੇਮੈਂਟ ਲੇਟ ਹੋ ਗਈ ਨਾ।
ਫਿਰ ਲੇਟ ਹੋ ਗਈ ਇੱਥੇ, ਫਿਰ ਲੇਟ ਹੋ ਗਈ ਤੇ ਇੱਕ ਦਿਨ ਕੰਨ ਦੋ ਦਿਨ ਜਾਣਾ, ਤੀਜੇ ਦਿਨ ਪਿੰਡ ਮੰਗਣੀ, ਉਹ ਤੈਨੂੰ ਕਿੱਥੋਂ ਦੇਣੀ ਅਗਲੇ ਨੇ ਹੈਂ?
ਡੈਡੀ ਕੀ ਮੰਗਣੀ?
ਪੇਮੈਂਟ ਉਹ ਥੋੜਾ ਹੈਗੀ ਨਾ, ਗੂਠੇ ਵਾਲੇ ਆ।
ਆਹ ਪੈਸੇ ਅੰਗੂਠੇ ਵਾਲੇ ਇੱਥੇ ਅੰਗੂਠਾ ਆ।
ਡੈਡੀ ਕੋ ਪੇਮੈਂਟ?
ਆਹੋ, ਨਹੀਂ ਇਹ ਨਾ ਅੰਗੂਠੇ ਅੰਗੂਠੇ ਵਾਲੀ ਗੱਲ, ਅਸੀਂ ਅਨਪੜ੍ਹ ਬੰਦੇ, ਠੀਕ ਆ?
ਆਹੋ।
ਅਸੀਂ ਅੰਗੂਠਾ ਲਾ ਕੇ ਕਢਾਉਣਾ, ਉਹਦੇ ਸਾਈਨ ਥੋੜਾ ਕਰਕੇ ਤੁਹਾਨੂੰ ਦੇ ਦੇਣੇ ਵੀ ਲਓ ਫਿਰ ਪੈਸੇ ਲੈ ਜਾ ਕੇ। ਆਹੋ,
ਨਹੀਂ, ਸਵੇਰੇ ਚੱਲ ਬਹੁਤਾ ਨਹੀਂ, ਪੰਜ ਸੌ ਦੇ ਦੀ, ਬਾਕੀ ਹੈਗੇ।
ਉਹ ਮੈਂ ਨਹੀਂ ਤੇ ਪੰਜ ਸੌ ਕਦੋਂ ਕੀ ਗੱਲ, ਤੂੰ ਨੀ ਕੰਮ ਕਰਦਾ? ਤੂੰ ਮੈਨੂੰ ਤੂੰ ਕਦੀ ਕਿਹਾ ਬੁੱਢਾ ਲੈ ਤੂੰ ਪੰਜ ਸੌ ਰੁਪਏ ਲੈ ਫੜ, ਤੂੰ ਖਾਲਾ ਖੋਹ ਲੈ ਕੇ ਹੈ, ਤੇਰੀ ਲੱਤ ਬਾਂਹ ਟੁੱਟੀ ਤੇ ਤੂੰ ਕਦੀ ਇਹ ਨੀ ਕਿਹਾ
ਕਿਆ ਕਰੇ?
ਨਹੀਂ ਤੈਨੂੰ ਨਹੀਂ
ਸਹੀ ਆ। ਓਏ ਆਹ ਗੱਲ ਸੁਣੀ ਹੈ, ਇੱਕ ਮਿੰਟ ਹੈ, ਦੇ ਦੇ ਪੰਜ ਸੌ ਰੁਪਏ।
ਨਹੀਂ ਨਹੀਂ ਨਹੀਂ
ਉਹ ਬੁੱਢੇ ਕੋਲ ਪੰਜ, ਤੂੰ ਸਗੋਂ ਬੁੱਢੇ ਦੇਣੇ ਤੇ ਤੂੰ ਬੁੱਢੇ ਕੋਲ ਲੈਣੇ ਕਮਾਈ ਕਰਕੇ ਹੈ।
ਉਹ ਨਹੀਂ, ਮੇਰੀ ਤੇ ਸੁਣ, ਤੈਨੂੰ ਆਂਡੇ ਟਰੇ ਦਿੱਤੀ, ਤੁਸੀਂ ਉਹ ਵੀ ਨਹੀਂ ਖਾਧੀ।
ਨਹੀਂ ਖਾਦੀ, ਕੋਈ ਖਾਦੀ, ਜਿੰਨੇ ਜਿੰਨੀ ਕੋਈ ਲੋੜ ਮੈਂ ਉਨੀ ਖਾਣੀ। ਮੈਂ ਐਵੇਂ ਸਲਾਇਆ ਆਇਆ ਵਾਲ ਵਾਲ ਅੰਦਰ ਸੁੱਟੀ ਜਾਵਾਂ। ਜਿੰਨੀ ਚੀਜ਼ ਖਾਣੀ ਮੈਂ ਉਨੀ ਖਾਣੀ, ਮੈਂ ਵੱਧ ਨਹੀਂ ਭਰਾਵਾ ਖਾਣੀ। ਅਲ ਤਾਰੀ ਕਰੇ ਹੱਥ ਜੋੜੇ। ਆਹ ਖਾ ਜਿੱਥੋਂ ਖਾਣੀ।
ਲਿਆ ਕੇ ਦੇਣੀ ਡੈਡੀ ਕੋ ਲਿਆ ਕੇ ਦੇਣੀ, ਦੋ ਨਹੀਂ ਲਿਆ ਕੇ ਦੇਣੀ, ਨਾ ਲਿਆ ਕੇ ਦੋ।
ਆਹ ਆਹ ਐਵੇਂ ਦਿਮਾਗ ਲਾਇਆ ਤੂੰ।
ਨਹੀਂ, ਹੁਣੇ ਆਂਦਾ, ਹੁਣੇ ਹੁਣੇ ਆਂਦਾ ਵੀ ਦੇਸੀ ਆਂਡੇ ਲਿਆ ਕੇ ਦੇ, ਤੇ ਉਹ ਉਹ ਕਿੰਨੇ ਖਾਣੇ?
ਦੇਸੀ ਖਾਵਾਂ ਪਾ ਉਹ ਉਹ ਦੇਸੀ ਆਂਡੇ ਤਾਕਤ ਆ।
ਹੂੰ।
ਇਹ ਆਲੂ ਖਾ ਲਏ ਹੈ ਤੇ ਇਹ ਆਂਡੇ ਖਾ ਲਏ ਇੱਕ ਬਰਾਬਰ।
ਅੱਛਾ।
ਆਹ ਤੇ ਇਹਦਾ ਕੀ ਖਾਣ ਦਾ ਫਾਇਦਾ ਸਾਨੂੰ? ਆਹੀਂ ਤੇ ਖਾਵਾਂ ਦੇਸੀ ਆਂਡੇ ਪਾਓ, ਸਿੱਧੀ ਗੱਲ ਆ।
ਹੂੰ।
ਨਾ ਤੇਥੋਂ ਮੰਗਣਾ, ਆਪਣਾ ਕਰੂੰ ਕਮਾਈ, ਆਪਣੇ ਕੋਲ ਆਂਡੇ ਲੈ ਕੇ ਖਾਊਂਗਾ। ਤੇਥੋਂ ਨਹੀਂ ਮੈਂ ਮੰਗਦਾ, ਚਿੰਤਾ ਨਾ ਕਰ ਤੂੰ। ਤੂੰ ਆਪਣਾ ਕਰ, ਤੂੰ ਆਪ ਹੀ ਖਾ ਲਿਆ ਕੇ, ਭਾਵੇਂ ਤੂੰ ਰੋਜ਼ ਮੁਰਗਾ ਖਾ ਤਲ ਤਲ ਕੇ।
ਲੈ, ਇਹੋ ਕਹਿੰਦੀ, ਇਹ ਮੈਨੂੰ ਆਂਦੀ ਵੀ ਡੈਡੀ ਨੂੰ ਪੁੱਛ ਵੀ ਡੈਡੀ ਚਿਕਨ ਕਿੱਦਣ ਬਣਾਈਏ।
ਆਹੋ, ਉਸ ਚਿਕਨ ਬਣਾਉਣਾ ਤੇ ਬਣਾ ਲਾ, ਲੈ ਜੇ ਇੰਨੇ ਜੋਗਾ ਲੈ, ਸੌ ਦੋ ਸੌ ਦੋ ਪਾ, ਦੋ ਸੌ ਮੈਂ ਪਾ ਦੇਣਾ, ਚਿਕਨ ਬਣਾ ਲੈਣੇ।
ਚੱਲ ਠੀਕ ਹੈ।
ਠੀਕ ਕੀ ਆ?
ਹਾਂ, ਤੇ ਗੰਢੇ
ਠੀਕ ਆ। ਉਹਦਾ ਨਾ- ਉਹ ਜਾ ਕਿਤੇ ਕੰਮ ਕਰ ਜਾ ਕੇ, ਰੋਜ਼ ਤੇਰੀ ਕਹਿਣਾ ਬੁੱਢਾ ਪੰਜ ਸੌ ਦੇ, ਬੁੱਢਾ ਸੌ ਦੇ ਹੈ, ਤੇ ਤੂੰ ਕਿੱਥੋਂ ਚਿਕਨ ਲੈ ਕੇ ਬੁੱਢੇ ਨੂੰ ਖਵਾ ਦੇਣਾ?
ਇੱਕ ਗੱਲ ਦੱਸਾਂ, ਇੱਕ ਗੱਲ ਦੱਸਾਂ, ਇੱਕ ਗੱਲ ਦੱਸਾਂ, ਸਵਾਦ ਹੀ ਪਿਓ ਮੰਗਣ ਦਾ ਵਾ।
ਆਹ ਵੀ ਹੋਰ ਜਾ ਜਾ ਲੱਖ ਕਮਾਲਾ ਇੱਥੇ, ਜਾ ਜਾ ਕੇ ਫਿਰ ਦੁਕਾਨ ਤੋਂ ਖੱਟਾ ਛੋਲੇ ਖਾ ਜਾ ਕੇ ਦਸ ਰੁਪਈਏ ਚ।
ਭਾਵੇਂ ਤੂੰ ਲੱਖ ਕਮਾ ਲਾ, ਪਰ ਸਹੀ ਗੱਲ ਈ। ਛੋਲੇ ਖਾ ਜਾ।
ਆਓ ਇਹੋ ਖਾਣੇ, ਹੋਰ ਤੂੰ ਕੀ ਖਾਣਾ? ਖੱਟੇ ਛੋਲੇ ਬੜੇ ਸਵਾਦ ਲੱਗਦੇ ਮੈਨੂੰ, ਉਹ ਫਿਰ ਖਾਣਾ ਫਿਰ, ਹੋਰ ਤੂੰ ਕੀ ਖਾਣਾ ਹੈ? ਆਹੋ ਆਹ ਨਹੀਂ ਲੈ ਤੇ ਹੋਰ ਕੀ ਬੋਲ, ਹੋਰ ਤੈਨੂੰ ਕਿੱਦਾਂ ਬੋਲਾਂ?
ਨਹੀਂ, ਏਦਾਂ ਏਦਾਂ ਥੋੜਾ ਬੋਲੀਦਾ ਡੈਡੀ।
ਜੇ ਉਹ ਤੇ ਚਿਕਨ ਮੁੜ ਕੇ ਤੇ ਦਵਾਂ ਦੇ ਮੂੰਹ ਚ ਲੈ ਕੇ ਦਲੀ ਪਵਾਵਾਂ, ਉਹ ਖਾਣ ਨੂੰ ਚੰਗਾ ਭਲਾ ਹੈ, ਉਹ ਦੰਦੀਆਂ ਵੜ ਵੜ ਖਾਣਾ ਹੈ।
ਇਹਨਾਂ ਨੂੰ ਵਿਚਕਾਰ ਬਿਠਾਇਆ ਕਿ ਇਹਨਾਂ ਦੀ ਅੱਜ ਰੱਜ ਕੇ ਡੈਡੀ ਬੇਇੱਜ਼ਤੀ ਕਰਨ ਦੇ।
ਆਹੋ, ਉਹ ਦੱਸਿਆ ਐਵੇਂ ਆ ਉਹ ਉੱਥੋਂ ਆਊਗਾ ਫੁੱਟੂ ਬੈਗ ਹਾਏ ਮੰਮੀ ਮੰਮੀ ਹੈਂ, ਇਹਨੂੰ ਪੁੱਛ, ਉਹ ਹਾਂ ਆ ਗਿਆ ਆ ਗਿਆ ਮੰਮੀ, ਹਾਏ ਹਾਏ ਮੈਂ ਲੱਕ ਬੈ ਦਰਦ ਹੁੰਦਾ ਹੈ।
ਇਹ ਅੱਜ ਕਾਬੂ ਕੀਤੇ ਆ।
ਹੈਂ, ਲੱਕ ਦਰਦ ਹੁੰਦਾ ਕਾਕਾ, ਹੱਥੀਆਂ ਨੀਵੇਂ ਲਾ ਕੋ ਕੰਮ ਕਰਿਆ ਕਰਕੇ, ਜਿੰਨਾ ਕੰਮ ਕਰੇ ਤਾਂ ਓਨਾ ਹੀ। ਇਹ ਥੋੜਾ ਵੀ ਉੱਥੇ ਚੱਲ ਗਿਆ ਹੈਂ, ਕੰਮ ਤੇ ਆ ਗਿਆ ਜੀ। ਕੰਮ ਬੜੇ ਔਖੇ, ਸੌਖੇ ਨੇ ਕੰਮ। ਉਹਨੇ ਕਿਹਾ ਮਿਹਨਤ ਕਰਨੀ ਬੜੀ ਔਖੀ, ਚੋਰੀ ਠੱਗੀ ਕਰਨੀ, ਚੋਰੀ ਕਰੋ ਕਿਸੇ ਦਾ ਕੁਛ ਸੇਰੋ। ਪਤਾ ਕਹਿੰਦੇ ਆ, ਆਂਦੇ ਹੈ ਕੰਜਰ ਚੋਰ ਆ ਵੱਡਾ, ਇੱਕ ਨੰਬਰ ਦਾ ਚੋਰ ਆ ਕੰਜਰ ਇਹ, ਇਹਨੂੰ ਘਰ ਨਾ ਵਾਰੋ ਆਪਣਾ।
ਤੇ ਮੈਂ ਨਹੀਂ, ਇੱਕ ਮੇਰੀ ਆਦਤ ਤੈਨੂੰ ਵੀ ਪਤਾ ਵਾ ਵੀ ਪੈਸੇ ਭਾਵੇਂ ਮੈਂ ਘਰੋਂ ਕੱਢ ਕੱਢ ਖੜਦਾ ਰਿਹਾ, ਪਰ ਮੈਂ ਦੱਸਦਾ ਵੀ ਰਿਹਾ।
ਆ ਆ ਹਾਂ ਹਾਂ ਤੇ ਦਾ- ਤੇ ਚੋਰੀ ਕਰਦੇ ਸਿਰ ਤੇ ਛਿੱਤਰ ਖਾਣੇ ਸੀ ਹੈਂ।
ਹੂੰ।
ਵਾਹ ਤੇਰੇ ਵੇਖ ਨੀ ਕਰਕੇ ਨਾ ਫੜ ਕੇ ਬੁੱਢਾ ਵੀਰੇ ਤੂੰ ਤੇ ਗੱਲ ਕਰੀ, ਲੱਤੋਂ ਫੜ ਕੇ ਤੇ ਮੈਂ ਧੂੰਗਾ
ਇਹ ਅੜਬ ਡੈਡੀ ਜੀ ਨੇ ਅੜਬ
ਆ ਐਵੇਂ ਲਾ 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 ਲਾ, ਮੈਂ ਚੋਰੀ ਕਰ ਦੂੰਗਾ। ਚੋਰੀ ਕਰਨੀ ਹਿੰਮਤ ਹੈਗੀ ਤੇਰੀ? ਨਹੀਂ ਜੋਗਾ ਹੈਗਾ ਤੂੰ ਠੀਕ ਹੈ।
ਉਹ ਮੈਂ ਮੈਂ ਕੀਤੀ ਕਦੀ? ਮੈਂ ਵੇਖਿਆ ਭਰਾ ਤੈਨੂੰ।
ਔਰ ਜਾ ਕੇ ਕੰਮ ਕਰੇ ਜਾ ਕੇ ਆਪਣਾ ਆ ਪਥੂਈ ਕਰਦਾ ਆ।
ਤੂੰ ਸੌ ਸਹੀ, ਤੇਰੀ ਅੱਜ ਪਸੂਈ ਚ ਪੈਸੇ ਕੱਢਦਾ।
ਬੁੱਢੇ ਦੀ ਲੱਤ ਹੀ ਵੇਖੀ ਕਿੱਧਰ ਜਾਂਦੀ ਬਠਿੰਡੇ ਸ਼ਹਿਰ ਨੂੰ, ਨਾ ਵੱਜੂ ਤੇ ਗੱਲ ਕਰੀ। ਚਾਹੀਦਾ ਕੋ ਬਰਾਂਡੇ ਨੂੰ ਫੁੱਟਬਾਲ ਨੂੰ ਰੇੜਦਾ, ਜਿੱਦਾਂ ਫੁੱਟਬਾਲ ਰੇੜਦਾ ਨਹੀਂ ਗਾਹਾਂ ਕੋ ਤੇ ਇੱਕ ਜਾਂਦੇ ਸਿੱਧਾ ਕਜਾਏਗਾ ਗੱਲ ਆ।
ਏਦਾਂ ਤਾਂ ਨਾ ਕਰਿਆ ਕਰ ਡੈਡੀ।
ਜਾ ਕਰੇ ਜਾ ਜਾ ਕੇ ਫਿਰ ਨਹੀਂ ਫਿਰ ਇੱਕ ਗੋਲ ਗੱਪੇ ਖਾਲਾ ਖੱਟੇ ਵਾਲੇ ਹੈ, ਉਹ ਦਸ ਹਜ਼ਾਰ ਰੁਪਏ।
ਹਾਂ।
ਡੈਡੀ ਅੱਜ ਮੂਡ ਨਹੀਂ ਚੰਗਾ, ਦਿਲ ਨੂੰ ਘੇਰਾ ਪੈਣ ਡੀਆਂ ਦੱਸਿਆ ਹੈ। ਮੰਮੀ ਹਾਏ ਦੇਖੋ ਘੇਰ ਪੈ ਗਈ ਉਹ, ਮੈਂ ਗੋਲ ਗੱਪੇ ਨਾ ਖਾਵਾਂ, ਮੈਂ ਕਾਂਜੀ ਨਾ ਪੀ ਆਵਾਂ ਹੈ। ਉਹ ਕਾਂਜੀ ਪੀ ਲੱਗਿਆ ਤੂੰ ਹੈ, ਉਹਦੇ ਘੇਰ ਪੈਂਦੀ
ਉਹ ਜਾ ਭਰਾਵਾ, ਉਹ ਜਾ ਵੇ ਮਰ ਗਈ, ਉਹ ਜਾ ਡੜੀਆ।
ਜਾ ਗਈ ਆ ਜਾ। ਸੰਦ ਨੂੰ ਸੰਦ ਮਿਲਿਆ ਭੈਣਾ, ਮੈਂ ਕੀ ਕਰਾਂ ਦੀ। ਹਾਂ ਦੱਸ। ਆਂਦਾ ਹਾਏ ਹਾਏ ਨੀ ਬੀਬੀ ਮੈਨੂੰ ਸੱਜ ਚ ਪਾ ਕੇ ਕੁੱਟਿਆ, ਉਹ ਹਿਸਾਬ ਤੇਰਾ ਹੈ। ਵਾਹ ਤੁਹਾਡੇ, ਤੁਸੀਂ ਚੰਗੇ ਬੰਦੇ ਜੋ ਹੈ।
ਆਏ ਤੇ ਆਏ ਤੇ ਡੈਡੀ ਕੋ ਪੈਸੇ ਮੰਗਣ ਸੀ ਤੇ ਪਰ ਵਿਚਾਰੇ ਫਸ ਗਏ।
ਉਹ ਦੱਸਿਆ
ਇਹ ਤੇ ਜੂਮ ਬੈਠੇ ਵਿਚਕਾਰ ਆਪਣੀ ਉਹਨਾਂ ਦੀ ਬੇਇੱਜ਼ਤੀ ਕਰਾਉਣ ਦੇ।
ਆ
ਓਦਾਂ ਕਹਿੰਦੇ ਮੈਂ ਸਵੇਰੇ ਸਹੁਰੇ ਜਾਣਾ, ਚੱਲ ਪੈਸੇ ਮੰਗ ਲੈਣਾ।
ਆ ਸੌ ਸੌ
ਅੰਦਰੋਂ ਮੈਨੂੰ ਇਹ ਕਹਿ ਕੇ ਲਿਆਏ ਨੇ, ਪਰ ਇੰਨਾ ਨਹੀਂ ਪਤਾ ਵੀ ਇੱਥੇ ਪੈਸੇ ਨਹੀਂ ਮਿਲਣੇ। ਹੁਣ ਕਿੱਦਾਂ ਬੈਠੇ ਨੇ ਸਿੱਧੇ ਜਿਹੇ ਹੋ ਕੇ
ਪੈਸੇ ਆ ਗੋਲੀ ਤੇਰਾ ਕਿਤੇ ਨਹੀਂ ਆਉਣਾ, ਤੂੰ ਹੋ ਗਿਆ।
ਚੱਲ ਕੋਈ ਨੀ, ਦਿਨ ਮੇਰਾ ਵੀ ਆਊ।
ਉਹ ਕੀ ਕਹਿੰਦਾ ਬੀਬੀ ਚੱਟੀ ਦੋਦਾ ਹੋਇਆ ਕੱਟੀ, ਉਹ ਹਿਸਾਬ ਤੇਰਾ। ਉਹ ਜਿੰਨੀ ਕੀਤੀ ਕਮਾਈ ਤੇ ਉਹਨੀ ਖਾ ਲਈ ਚੱਟੀ, ਤੇ ਉਹਨੀ ਪੈ ਗਈ ਮਗਰ ਹੱਟੀ, ਉਹ ਹਿਸਾਬ ਤੇਰਾ ਤੇ ਤੂੰ ਕਰ ਲਈ ਕੱਟੀ।
ਹੂੰ, ਚੱਲ ਕੋਈ ਨੀ, ਚੱਲ ਦੇ ਦੇ ਫਿਰ ਕੀ, ਨਾਲੇ ਸਵੇਰੇ ਜੈਕਟਾਂ ਲਈਏ ਦੋ ਤਿੰਨ।
ਆਹ ਦੇ ਦੇ ਆਹ ਦੋ ਤਿੰਨ ਲਿਆਈਏ ਨਾ। ਤੂੰ ਬੜਾ ਮੈਂ ਨਾ ਸਾਹੂਕਾਰ ਦਾ ਪੁੱਤ ਹੈ ਨਾ ਬਾਦਸ਼ਾਹ ਦਾ ਹੈ। ਵਾਹ ਤੇਰੇ
ਚੱਲ ਫਿਰ, ਚੱਲ ਚੱਲ ਚੁੱਪ ਕਰ, ਕੋਈ ਉਹ ਉਹ ਉਹਨੇ ਪੀਤੀ।
ਕੀ ਚੁੱਪ ਕਰ ਕੋਈ ਇਹਨੇ ਪੀਤੀ ਆ? ਪੀਤੀ ਤੇ ਪੀਤੀ ਰਵੇ, ਮੈਨੂੰ ਕਿਹੜਾ ਡਰ ਆ।
ਆਪਣੇ ਘਰ ਬੋਲਣ ਡੇ।
ਆਹੋ ਪੀਤੀ ਆ ਇੱਥੇ, ਆਹ ਪੀਤੀ।
ਚੱਲ ਹੋਰ ਸੁਣਾ ਫਿਰ।
ਉਹ ਸਿੱਧਾ ਨਹੀਂ ਕਹਿੰਦਾ ਮੇਰੇ ਮੂੰਹ ਨਾਲਾਂ ਵਗਦੀਆਂ ਆ।
ਤੂੰ ਕੰਮ ਪੈ ਗਿਆ।
ਉਹ ਦੱਸਿਆ ਸਿੱਧਾ ਕਹਿ ਵੀ ਪਾਪਾ ਡੈਡੀ ਮੇਰੇ ਮੂੰਹ ਨਾਲਾਂ ਵਗਦੀਆਂ, ਮੈਂ ਕਿਸੇ ਦਾ ਸ਼ਰਾਬ ਦਾ ਨਾਂ ਲੈਂਦਾ।
ਉੱਚੀ ਬੋਲੋ
ਉਹ ਸਿਆਣੇ ਪਤਾ ਕਹਿੰਦੇ ਹੁੰਦੇ ਆ,
ਚੱਲ ਡੈਡੀ ਫਿਰ।
ਉੱਚੀ ਬੋਲੋ।
ਆਂਦੇ ਆ ਸ਼ਰਾਬ ਕੋਈ ਪੀਵੇ ਤੇ ਲਾਗੇ ਬੈਠਾ ਵਾ ਨਾ ਕੁਰਸੀ ਡਾ ਕੇ ਤੇ ਉਹਦੀ ਆਪਣੇ ਆਪ ਨਾਲ ਠਾਣ ਵਗਦੀਆਂ, ਉਹ ਹਿਸਾਬ ਤੇਰਾ ਹੈ।
ਮੈਂ ਪੀਂਦਾ ਹੀ ਨਹੀਂ।
ਪੀਂਦਾ ਨਹੀਂ ਆਹੋ ਤੂੰ ਬੜਾ ਗਊ ਪੋਤੇ ਆ ਨਾ, ਪੀਂਦਾ ਨਹੀਂ ਆ। ਆਹ ਉਹਦਾ ਪੀਤੀ ਵੈਸ ਉਹਦਾ ਮਾਤਾ ਮਾਤਾ ਹਾਏ ਥੱਕ ਗਿਆ ਸੀ, ਦੇ ਦੇ ਹਾਂ ਥੋੜੇ ਜਿਹੇ ਪੈਸੇ।
ਉਹ ਚੱਲ ਵਿਆਹ ਸ਼ਾਦੀ ਤੇ ਪੀਤੀ ਆ।
ਚੱਲ ਮਾਤਾ ਨੂੰ ਜਾ ਗਿਆ ਬੁੱਢੇ ਵਾਲ ਹੈਂ, ਬੁੱਢਿਆ ਦੇ ਦੇ ਥੋੜੇ ਕੁ ਨੋਟ, ਥੱਕ ਗਿਆ ਹੈਂ। ਤੇ ਲਿਆ ਕੇ ਅੰਦਰ ਪੀ ਕੇ ਜਦੋਂ ਗਲਾਸੀ ਅੰਦਰ ਚੱਲ ਗਈ, ਹੈ ਤੁਸੀਂ ਕੌਣ ਜੋ ਹੈਂ, ਵਾਹ ਤੁਹਾਡੇ
ਉਹ ਤੂੰ ਤਾਂ ਮੇਰੇ ਪੋਲਾ ਨਾਲ ਗੋਲੀ ਜਾ ਵੱਧ ਲਿਆ।
ਤੇ ਖੋਲਣੀ ਨਹੀਂ, ਮੈਂ ਤੇ ਕੋਈ ਡਰਦਾ ਆ ਤੈਨੂੰ?
ਆਹੋ, ਅਸੀਂ ਡਰਦੇ ਤੁਹਾਡੇ ਕੋਲ।
ਮੈਂ ਉਹਦਾ ਤੁਹਾਨੂੰ ਮੈਂ ਦੋਵਾਂ ਜੀ ਨੂੰ ਵੱਟੇ ਵੱਟ ਭਜਾਉਂ, ਫਿਕਰ ਨਾ ਕਰੋ, ਚਿੰਤਾ ਲਾਓ।
ਮੈਂ ਤੇ ਭੱਜ ਨੂੰ ਵੱਟੇ ਤੇ ਇਹ ਤਿਲਕ ਨਾ ਜਾਵੇ।
ਤਿਲਕ ਕਰ ਜਾਓ ਤੇ ਤਿਲਕ ਜੇ ਮੈਨੂੰ ਕਹਿੰਦੇ ਹੈਂ, ਐਵੇਂ ਆਂਦੇ ਆ।
ਇਹਨਾਂ ਦੇ ਭਾਅ ਵੀ ਚੱਲੇ।
ਸਿਆਣੇ ਸੱਚਾ ਖਾਨ ਪਾਇਆ, ਆਂਦੇ ਉਹ ਸੰਦ ਨੂੰ ਸੰਦ ਮਿਲਿਆ, ਹੱਥ ਨੂੰ ਹੱਥ ਮਿਲਿਆ ਹੈਂ। ਤੇ ਉਹ ਹਿਸਾਬ ਤੁਹਾਡਾ, ਤੁਹਾਨੂੰ ਮਿਲ ਗਿਆ ਸੰਦ ਨੂੰ ਸੰਦ, ਨਾ ਸੰਦ ਘੱਟ ਤੇ ਨਾ ਕਟੋਰਾ ਘੱਟ, ਉਹ ਹਿਸਾਬ ਤੇਰਾ ਹੈ। ਵਾਹ ਤੁਹਾਡੇ ਬਥੋਈ ਕਦੇ ਬਥੋਈ ਮੇਰੇ ਗਾਲੇ ਹੋਰ ਮੈਂ ਤੈਨੂੰ ਲਾ ਕੇ ਤੇਰੇ ਗਲ ਪਾ ਦਵਾਂ।
ਬਠੋਈ ਕਿੱਥੇ?
ਵਾਹ ਤੇਰੇ ਬਥੋਈ ਕਿੱਥੇ ਤੇਰਾ ਕਿਹੜਾ ਤਾਂ ਬੁੱਢੇ ਦੀ ਬਥੋਈ ਖਾ ਲਈ, ਬੁੱਢੇ ਨੇ ਬਥੋਈ ਖਾ ਲਈ ਤੇ ਤੇਥੋਂ ਕੀ ਆ?
ਹਾਂ
ਤੂੰ ਦਿਖਾ ਬੁੱਢੇ ਨੂੰ ਦਸ ਰੁਪਏ ਕੱਢ ਕੇ ਦਿਖਾ, ਬੁੱਢਾ ਤੈਨੂੰ ਵੀਹ ਦਊ ਹੋਣੇ ਕੱਢ ਕੇ।
ਲਿਆ ਮਨਿੰਦਰ ਕੱਢ ਕੇ ਲਿਆ। ਨਹੀਂ
ਲੈ ਅੰਦਰੋਂ ਕੀ ਕੱਢ ਕੇ ਲੈ, ਅੰਦਰੋਂ ਕੀ ਇੱਥੋਂ ਕੱਢ ਬੈਠਾ ਗੱਲਾਂ ਟਕੇ ਟਕੇ ਦੀਆਂ ਕਰਦਾ ਮੇਰੇ ਨਾਲ, ਫਿਰ ਮੇਰਾ ਤਾਂ ਹੋਣ ਕੱਢ ਇੱਥੋਂ ਹੋਣੇ ਜੇਬ ਚੋਂ ਬੈਠਾ।
ਇੱਥੋਂ ਨਹੀਂ ਨਾ ਹੈਗੇ, ਉੱਠ ਕੇ ਲਿਆਉਣੇ ਪਏ।
ਆਹ ਉਹ ਜਾ ਬਹਿ ਉੱਠ ਕੇ ਪੈਸੇ ਲਿਆਉਣੇ ਆ। ਸਿੱਧਾ ਨਹੀਂ ਆਂਦਾ ਬੁੱਢਾ ਦਾਲ ਲਾਉਣਾ ਤੈਨੂੰ ਖਾਣਾ ਆ ਹੈਂ, ਮਜ਼ਾ ਤੈਨੂੰ ਇਹ ਆ।
ਪਰ ਮੈਨੂੰ ਮਜ਼ਾ ਹੀ ਇਹ ਆ ਤੇ ਤੂੰ ਮੰਗਣ ਦਾ, ਭਾਵੇਂ ਕੱਢ ਸੌ ਗਾਲਾਂ ਤੇ ਭਾਵੇਂ ਕੱਢ ਲੱਖ, ਮਜ਼ਾ ਹੀ ਤੇਰੀ ਕਮਾਈ ਨਾਲ।
ਆਹ ਆਹੋ
ਕੱਢ
ਅੱਖਾਂ ਚੁੱਕਦਾ ਜਿੱਦਾਂ ਗਾਂ ਗਲੇਲਾ ਚੁੱਕਦਾ ਅੱਗੋਂ। ਉਹ ਦੱਸਿਆ ਤੇ ਬੰਦਿਆਂ ਗਾਹਕ ਹਾਂ
ਓ ਯਾਰ ਦੇ ਦੇ ਗਾਂ, ਇੰਨੀਆਂ ਗੱਲਾਂ ਸੁਣਾ ਕੇ ਪੈਸੇ ਦੇਣੇ ਤੇ ਕੀ ਲੈਣੇ।
ਤੇ ਦੇਣੇ ਨਹੀਂ ਗੱਲਾਂ ਪੈਸੇ ਤੇ ਮੈਂ ਤੇ ਤੈਨੂੰ ਕਰ ਤੇਰਾ ਹੱਕ ਬਣਦਾ ਦੇਣ ਦਾ, ਬੁੱਢੇ ਨੇ ਪੈਸੇ ਤੇ ਬੁੱਢੇ ਕੋ ਮੰਗਦਾ।
ਚੱਲ ਦੇ, ਚੱਲ ਏਦਾਂ ਕਰ, ਨੌ ਨੂੰ ਦੇ ਆਪਣੇ ਨੂੰ। ਆਂਦਾ ਸ਼ੌਂਕ ਤਾਂ ਬਾਪੂ ਤੇਰੇ ਪੈਸਿਆਂ ਨਾਲ ਹੀ ਪੂਰੇ ਕਰ ਲਏ ਮੈਂ, ਆਪਣੇ ਪੈਸਿਆਂ ਨਾਲ ਤਾਂ ਬਸ ਗੁਜ਼ਾਰਾ ਹੀ ਹੁੰਦਾ ਏ।
ਬਾਪੂ ਦੀ ਕਮਾਈ ਨਾਲ ਗੁਜ਼ਾਰਾ ਤੇ ਆ ਗੁਜ਼ਾਰਾ ਹੁੰਦਾ ਕਿ ਸਿੱਧਾ ਨਹੀਂ ਕਹਿੰਦਾ ਤੇ ਤੇਰੇ ਤੇਰੇ ਪੈਸੇ ਨਾਲ ਗੁਜ਼ਾਰਾ ਨਹੀਂ ਹੁੰਦਾ।
ਚੱਲ ਚੱਲ ਚੱਲ।
ਕਹ ਬੁੱਢਿਆ ਮੇਰੀ ਪੈਸੇ ਨਾਲ ਦਾਲ ਸਬਜ਼ੀ ਨਹੀਂ ਆਉਂਦੀ ਹੈਂ।
ਇਹ ਵੇ ਚੰਗੀ ਲਾਉਣ ਡਿਆ ਈ, ਕਿੱਥੇ ਭਾਤਾ ਮੈਨੂੰ ਲਿਆ ਕੇ।
ਉਹ
ਉਹ ਜਾ ਚੰਗਾ ਲੱਗ ਤੁਸੀਂ
ਸਿੱਧਾ ਕਹਿੰਦਾ ਚੱਲ ਜਾ ਇੱਥੇ ਆ ਚੱਲ ਜਾ। ਉਹ ਗੱਲ ਕਰ ਆਂਦਾ ਬੀਬੀ ਕੀ ਆਂਦਾ, ਹਾਂ ਲੈ ਕਰ ਕੇ ਗੱਲਾਂ ਤੇ ਘੁੱਟ ਕੱਢ ਲਾ, ਘੁੱਟ ਕੱਢ ਕੇ ਬਹਿ ਜਾ, ਜੇ ਘੁੱਟ ਸੰਗ ਲੱਗਦੀ ਯਾਰ, ਸੰਗ ਲੱਗਦੀ ਇੱਥੇ।
ਤੂੰ ਕਰ ਗੱਲਾਂ ਤੇਰਾ ਭਰਾ, ਮੈਂ ਥੱਲੇ ਹੋਵਾਂ ਥੋੜਾ ਜਿਹਾ। ਹੋਰ ਭਰਾ
ਪੈਸੇ ਦਿੰਦਾ ਸਿਰ ਜਾਉਂ ਬੈਂਕ 'ਚ ਤੇ ਮੋੜ ਲੈ ਕੇ ਲਾ ਕੇ ਲਾ ਕੇ ਲਾ ਕੇ ਦਊਂਗਾ ਲੈ ਕੇ।
ਆਹ ਵੇਖੀ ਆਪਣੇ ਗੱਲ ਨਹੀਂ ਗਿਆ।
ਪਾਓ ਕਰ ਪਾਓ ਬਥੂਈ ਨੂੰ ਹੱਥ ਹੀ ਲਾਉਣਾ, ਬਥੂਈ ਤੇਰੇ ਨੂੰ ਖਾਲੀ ਨਹੀਂ ਬੁੱਢੇ ਰੱਖੀ।
ਆ ਤੇਰੇ ਸੁੱਤੇ ਪਏ ਪਾੜ ਦੇ ਕਿੱਥੇ।
ਹਾਂ ਬਥੂਈ ਪਾੜ ਦੇਣੀ ਮੈਂ, ਪਾੜਦਾ ਬਥੂਈ, ਬਥੂਈ ਪਾੜ ਦੇਣੀ ਆ। ਤੂੰ ਨੰਗੇ ਕੋਈ ਗੱਲ ਨਹੀਂ, ਤੁਸੀਂ ਪੁੱਤ ਨੰਗੇ ਪਿੰਡੇ ਆ, ਮੇਰੀ ਬਥੂਈ ਪਾੜੇ ਨਾ ਨੰਗੇ ਪਿੰਡੇ ਡਾਂਗ ਵਗੂ, ਚਿੰਤਾ ਨਾ ਕਰ ਤੂੰ।
ਠੀਕ ਆ
ਦੇ ਸਹੀ ਕਦੇ ਬੁੱਢੇ ਦੀ ਪਥਵੀ ਨਾਲ ਹੱਥ ਪਾ ਕੇ ਦੇ ਦੇ ਇੱਥੇ।
ਦੇ ਦੇ ਯਾਰ ਵੇਲਾ ਕਰਦੇ ਚੱਲ ਬੱਸ ਕਰ, ਉਹ ਤੇ ਛੱਡ, ਹੁਣ ਮੈਨੂੰ ਦੇ।
ਹਾਂ ਇੱਧਰ ਵੇਖ, ਹੁਣ ਤੁਹਾਨੂੰ ਮੈਂ ਕਰਾ ਪੰਜ ਸੌ ਤੇ ਪੰਦਰਾਂ ਸੌ, ਠੀਕ ਹੈ।
ਹੂੰ ਹੂੰ
ਹੁਣ ਤੂੰ ਜਦੋਂ ਤੂੰ ਪੰਜੀ ਸੌ ਰੁਪਈਆ ਜਿੱਦਾਂ ਲੈ ਕੇ ਆਇਆ ਆਇਆ ਲੈ ਕੇ ਪੰਜੀ ਸੌ ਰੁਪਈਆ
ਕਿੱਦਾਂ ਲੈਂਦਾ ਪੰਜੀ ਸੌ?
ਲਿਆਇਆ ਨਹੀਂ, ਚੇਤਾ ਭੁੱਲ ਗਿਆ ਤੈਨੂੰ? ਤੇਰਾ ਕਿਤਾ ਤਾਂ ਬੁੱਢੇ ਨੇ ਪਾਲਾ ਤਾਂ ਬੁੱਢੇ ਬੁੱਢਾ ਬੁੱਢਾ ਕੁੰਦਾ ਨਹੀਂ ਆ। ਹਾਂ, ਕਦੀ ਐਵੇਂ ਨੀ ਤਾਂ ਰੋਜ਼ ਹੁੰਦਾ, ਕਦੀ ਆ ਗਿਆ ਚਿਕਨ ਤੇ ਕਦੀ ਤੇਰਾ ਆ ਗਿਆ ਬਿਸਕੁਟ ਤੇ ਕਦੀ ਤੇਰਾ ਆ ਗਿਆ ਭੁਜੀਆ ਆਏ, ਤੇ ਤੂੰ ਘੱਟ ਉਹਦੇ ਨਾਲੋਂ, ਤੂੰ ਦੋ ਰਾਤੀਆਂ ਵੱਧ ਉਹਦੇ ਨਾਲੋਂ, ਚਸਕਾ ਤੁਹਾਡਾ ਨੀ ਪੂਰਾ ਦੋਵਾਂ ਦਾ, ਤੈਨੂੰ ਬੁੱਢਾ ਹੀ ਕਰੇ।
ਆਈ ਆਈ ਆ ਖੱਦੀ ਆਈ। ਇਹਨੂੰ ਕਿਹਾ, ਇਹਨੂੰ ਸਮਝਾ।
ਕੀ ਸਮਾਵਾਂ ਉਹਨੂੰ? ਤੇ ਤੂੰ ਸਮਾਵਾ, ਮੈਂ ਕੋਈ ਸਮਾਵਾਂ? ਹੁਣ ਤੂੰ ਸਿੱਧਾ ਕਹਿ ਭਲੀਏ।
ਭਲੀ ਇਹ ਗੱਲ ਪੈਂਦੀ ਭਲੀ ਏ।
ਆਹੋ ਵੀ ਆਪਾਂ ਘੱਟ ਕਰੀਏ, ਗੱਲ ਪੈਂਦੀ ਆ। ਆ ਪਹਿਲੋਂ ਆਪ ਲਿਆ ਲਿਆ ਦਿੰਦਾ ਰਿਹਾ, ਹਾਏ ਖਾਲਾ ਖਾਲਾ ਖਾਲਾ, ਤੇ ਹੁਣ ਆਪੇ ਦਾ ਗੱਲ ਪੈਣਾ ਤੇ ਗਾਲ ਆਪੇ ਪੈਣਾ। ਜਦੋਂ ਪਹਿਲੇ ਦਿਨ ਤੋਂ ਹੀ ਆ ਕੇ ਵੀ ਹਾਂ ਬਈ ਹਿਸਾਬ ਨਾਲ ਮੈਂ ਚੱਲਣਾ ਬਈ, ਹੈਂ, ਤੇ ਤੂੰ ਉਦੋਂ ਜਾਂ ਹੈਂ ਲੈ ਕਦੀ ਕੋ ਕੀ ਖਾਣਾ ਹੈ, ਕੀ ਖਾਣਾ ਹੈ, ਹੈਂ, ਰੁਕੇ ਖਾਣੇ ਈ, ਮੱਠੀਆਂ ਖਾਣੀਆਂ ਈ, ਕੀ ਖਾਣਾ ਹੈ, ਹੈਂ, ਉਹ ਹਿਸਾਬ ਤੇਰਾ ਚਸਕਾ ਤੁਹਾਡਾ ਨਹੀਂ ਦੋ ਪੂਰਾ ਹੁੰਦਾ ਤੇਰਾ, ਤੇ ਤੂੰ ਦੂਜੇ ਨੂੰ ਤੂੰ ਕੀ ਟੱਕਣਾ ਹੈ?
ਸੁਣ ਲੈ ਨਹੀਂ ਇਹਨੂੰ ਕੁੱਕ ਉਹ ਭਰਾ ਚਲੋ ਛੱਡ ਖੜਾ ਚਸਕੇ ਵਾਲੀ, ਕੋਈ ਨਹੀਂ, ਖਾਣ ਪੀਣ ਲਈ ਜੰਮੇ ਬੰਦੇ
ਚਸਕੇ ਵਾਲੇ ਆ ਖਾਣ ਪੀ ਲਈ ਜੰਮੇ, ਖਾਣ ਲੱਗਾ ਕੁੜੀ ਲੋਕੀ ਖੂਹ ਖਾ ਜਾਂਦੇ ਆ।
ਤਈ ਖੂਹ ਥੋੜਾ ਖਾਣ ਨੇ।
ਤੇ ਕੀ ਹੋਰ ਘੱਟ ਹੋਣ ਡਈ ਆ? ਅੱਗੇ ਤੂੰ ਘੱਟ ਕਰਨੇ ਆ, ਇੱਥੇ ਸੌ ਦਿਨ ਫੜਾ ਦਈਏ ਤੂੰ ਸੌ ਹੀ ਮਿੰਟ ਚ ਡਾ ਦੇਣਾ, ਤੈਨੂੰ ਦੋ ਸੌ ਫੜਾ ਦਈਏ ਦੋ ਸੌ ਤੂੰ ਮਿੰਟ ਚ ਡਾ ਦੇਣਾ। ਇੱਥੇ ਮਗਰ ਬੈਂਕ ਥੋੜਾ ਲੱਗੀ ਪਈ, ਉਹਦੀ ਬੈਂਕ ਖੁੱਲੀ ਵੱਡੀ ਸਾਰੀ ਬੈਂਕ ਖੁੱਲੀ ਤੇ ਗਿਆ ਤੇ ਮੋਹਰ ਲਾ ਕੇ ਲਿਆ ਕੇ ਤੁਹਾਡੇ ਹੱਥ ਤੇ ਪੈਸੇ ਫੜਾ ਗਏ, ਲਿਆ ਖਾਈ ਜਾਓ ਬਈ, ਕੋਈ ਪਰਵਾਹ ਨਹੀਂ, ਕੋਈ ਗੱਲ ਨਹੀਂ। ਆਹੋ ਖੋਲਦਾ ਅਸਲ ਬੈਂਕਾਂ ਵਾਸਤੇ ਕਥੂ ਨਗਾਡੇ ਦੇ ਵਿੱਚ ਫਿਕਰ ਨਾ ਕਰ ਦਿੰਦੇ।
ਪੈਸੇ ਦੇਣੇ ਕਿ ਨਹੀਂ ਦੇਣੇ? ਐਵੇਂ ਤੁਸੀਂ ਬੇਇੱਜ਼ਤੀ ਕਰੀ ਜਾਂਦਾ ਮੇਰੀ।
ਤੇ ਬੇਟੇ ਕਹਿੰਦੇ ਭਾਜਾ ਫਿਰ ਤੇ ਬੁੱਢੇ ਲੱਗੇ ਕਿ ਬੈਠਾ ਕਰਦੇ ਆ, ਚੱਲ ਇੱਥੋਂ ਜਾ।
ਚੱਲ ਤੂੰ ਵੀ ਚਲੀ, ਤੂੰ ਦੰਦ ਕੱਢੀ ਜਾਂਦੀ ਤੇ ਭਾਵਿਆ ਵਿੱਚ ਮੈਨੂੰ।
ਆਹੋ ਆ ਉਹ ਦੱਸਿਆ ਬੇਇੱਜ਼ਤੀ ਕਰੀ ਨਾ ਤੇਰੀ ਇੱਥੇ,
ਤੂੰ ਸੌ ਪੁੱਤ ਤੇਰੀ ਵਾਰੀ ਵੇਖੀ ਕਿੱਦਾਂ ਹੁੰਦੀ ਅੱਜ।
ਤੇ ਮੇਰੀ ਵਾਰੀ ਕੀ ਆਉਂਦੀ ਆ? ਤੇਰੀ ਆਪਣੀ ਬੁੱਢ ਚੋਂ ਕਾਨ ਨਿਕਲਦੇ ਤੇ ਤੂੰ ਮੇਰੀ ਵਾਰੀ ਕੀ ਲਿਆਉਣੀ ਆ ਓਏ? ਹੈਂ, ਆਖਿਰ ਗੱਲ ਕਰ, ਤੇਰਾ ਮੱਝਾ ਚੁੱਕ ਕੇ ਸੁਣਦਾ, ਤੇਰਾ ਸੁਣਦਾ ਮੱਝਾ ਚੁੱਕ ਕੇ ਹੈਂ।
ਤੇਰੀ ਉਹ ਭੈਣ, ਤੂੰ ਤਾਂ ਗਾਲ ਕੱਢਦੀ ਵਿੱਚ ਗਾਲ ਨਹੀਂ ਕੱਢੀ।
ਹਾਂ, ਉਹ ਮੈਂ ਰਾਤ ਨੂੰ ਨਹੀਂ ਕਰਦਾ। ਹਾਂ
ਕੋਈ ਨਹੀਂ, ਇਹ ਵੇਖਾਂਗੇ ਕਿਹਦੇ ਜਾਂਦੇ ਭਲੇ ਖਾ।
ਕੌਣ ਸਿਰਾ ਦਾ ਕੀ ਕੌਣ ਗੱਲ ਸੁਣ, ਰਾਤ ਨੂੰ ਬੜੀ ਗੱਲ ਤੁਸੀਂ ਤੁਹਾਡਾ ਘੱਟੋ ਘੱਟ ਤੁਸੀਂ ਰਾਤ ਨਾ ਬਾਰਾਂ ਇੱਕ ਵਜੇ ਤੱਕ ਤੁਸੀਂ ਕੁਝ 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 ਬੜ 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 ਕਰ ਦਿੰਦੇ ਜੋ ਹੈ, ਤੇ ਤੁਹਾਡਾ ਦਾ ਪਤਾ ਨੀ ਲੱਗਦਾ।
ਹੁਣ ਤੈਨੂੰ ਇਹ ਤੂੰ ਝੂਠ ਨਹੀਂ ਨਾ ਕਿ ਮੇਰੇ ਕੋਲ ਮੇਰੇ ਕੋਲ ਨਹੀਂ ਕਹਿਣਾ।
ਬੁੱਢਾ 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 ਤੁਰਿਆ ਫਿਰਦਾ ਰਾਤ ਉੱਠ ਕੇ ਉਹਨੂੰ ਵਿਚਾਰੇ ਭਾਈ ਸੋ ਕਰਾਉਣਾ, ਮੈਂ ਰਾਤ ਕਰਾਉਣਾ ਉਹਨੂੰ ਉੱਠ ਕੇ ਮਾੜਾ ਖੜਕਾ ਤਾਂ ਬੁੱਢਾ ਉੱਠ ਕੇ ਬਾਹਰ ਚੱਲ ਜਾਂਦਾ ਹੈ।
ਚੱਲ ਚੁੱਪ ਕਰ, ਆਵਾਜ਼ ਆਉਂਦੀ ਕੋਈ, ਚੁੱਪ ਕਰ।
ਤੇ ਜਦੋਂ ਹੈ ਆਹ ਮਾਂ ਆਉਣ ਡਈ ਇੱਥੇ ਤੇਰੇ ਕੰਨ ਕੰਨਾਂ ਦੇ ਤੇਰੇ ਬੜੇ ਕੰਨ ਖੁੱਲੇ ਨਾ ਤੇਰੇ, ਉਹ ਬੜੇ ਕੰਨ ਖੁੱਲੇ ਆ, ਕੰਨ ਖੁੱਲੇ ਤੇਰੇ ਇੱਥੇ।
ਉੱਠ ਉੱਠ ਨਹੀਂ ਤੂੰ, ਚੱਲ ਚੱਲ, ਇਹ ਬੇਇੱਜ਼ਤੀ ਹੁੰਦੀ, ਉੱਠ ਉੱਠ ਗਾ। ਓਏ ਉੱਠ, ਬੇਇੱਜ਼ਤੀ ਹੁੰਦੀ ਇਹਦੀ
ਹੁਣ ਕੰਨਾਂ 'ਚ ਮੈਂ ਨਿਕਲ ਗਈ ਤੇਰੇ ਚੋਂ ਨਾ,
ਇਹਦੀ ਇਹਨੂੰ ਕਹਿ ਜੋ ਕਹਿਣਾ ਈ।
ਤੇ ਕਹਿਣਾ ਹੀ ਤੂੰ।
ਭਈਆ ਦੇ ਪੰਜ ਸੌ ਮੈਨੂੰ ਗੁੱਸਾ ਅੱਜ।
ਹਾਂ, ਤੈਨੂੰ ਮੈਂ ਕਿਹਾ ਦੌੜ ਜਾ ਤੂੰ, ਭੱਜ ਲੱਗ ਮੇਰੇ ਗਾਂਹ ਜਾ, ਹੈ ਕੀ ਠੇਲਾ ਜਿਹਾ।
ਹਾਂ, ਤੈਨੂੰ ਰਿਹਾ ਕੀ ਆ, ਫੁੱਟਬਾਲ ਨੂੰ ਡਰਦਾ ਜਾਂਦਾ ਆ।
ਚੰਗਾ ਜੀ, ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਸੀਗਾ ਸਾਡਾ ਡੈਡੀ ਦੇ ਨਾਲ ਫਨੀ ਵਲੌਗ। ਇਹਨਾਂ ਨੇ ਮੰਗੇ ਡੈਡੀ ਕੋ ਪੈਸੇ ਕਿ ਮੈਨੂੰ ਦੇ ਦੋ ਰੁਪਈਆ ਪੰਜ ਸੌ, ਇੱਕ ਪੰਜ
ਹਾਂ। ਹਾਂ।
ਮੰਗੇ ਸੱਚੀ ਜੀ, ਪਰ ਨਹੀਂ ਦਿੱਤੇ।
ਇੱਕ ਪੰਜ ਸੌ ਪਿੱਛੇ ਇਹਨਾਂ ਨੇ ਇੰਨੀ ਬੇਇੱਜ਼ਤੀ ਕਰਾਈ, ਇੰਨੀ ਬੇਇੱਜ਼ਤੀ ਕਰਾਈ। ਤੇ ਕੱਲ ਤੁਹਾਨੂੰ ਸਾਡਾ ਵਲੌਗ ਕਿੱਦਾਂ ਦਾ ਲੱਗਿਆ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਇਦਾਂ ਹੀ ਤੁਹਾਡੇ ਲਈ ਘੈਂਟ ਘੈਂਟ ਵਲੌਗ ਲੈ ਕੇ ਆਉਂਦੇ ਰਵਾਂਗੇ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੋਰ।
ਸਤਿ ਸ਼੍ਰੀ ਅਕਾਲ।